ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕਰਪੁਰ ਦੇ ਲੀਸ ਸੈਨ ਪ੍ਰਭਪੁਰ ਕੀ ਆਪਿਆਨ ਤੇਗ ਬਹਾਦਰ ਸਿੱਖ ਰਿਆ ਕਰੀ ਨ ਕਿਨ ਹੁਆ ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਅਸ਼ੋਕ ਹਾਂ ਹਾਂ ਹੈ ਸਭ ਜਗ ਭਇਓ ਜੈ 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 ਸਰ ਲੋਕ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜੀ ਨੇ ਸੰਮਤ 1700 ਵਿਕਰਮੀ ਮਾਘ ਸੁਦੀ ਤਿੰਨ ਨੂੰ ਮੁਤਾਬਕ ਸਨ ਈਸਵੀ 1675 ਨੂੰ ਦਿੱਲੀ ਜਦੋਂ ਸਤਗੁਰੂ ਕੈਦ ਵਿੱਚ ਸਨ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਪੰਜ ਪੈਸੇ ਨਾਰੀ ਗਾਂ ਦੇ ਹੱਥ ਵਿੱਚ ਪਕੜ ਕੇ ਅੰਤਰ ਧਿਆਨ ਹੋ ਕਰਕੇ ਧਿਆਨ ਰਾਹੀਂ ਸਤਗੁਰਾਂ ਜੀ ਨੇ ਜੋਤ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜੀ ਦੇ ਵਿੱਚ ਟਕਾ ਦਿੱਤੀ ਗੁਰਿਆਈ ਦੀ ਬਖਸ਼ਿਸ਼ ਕੀਤੀ ਉਸ ਤੋਂ ਅਗਲੇ ਦਿਨ ਮਾਘ ਸੁਦੀ ਚਾਰ ਨੂੰ ਸਤਿਗੁਰੂ ਜੀ ਦੇ ਨਾਲ ਜੋ ਤਿੰਨ ਸਿੱਖ ਕੈਦ ਵਿੱਚ ਸਨ ਭਾਈ ਮਤੀ ਦਾਸ ਜੀ ਭਾਈ ਸੱਦੀ ਦਾਸ ਜੀ ਭਾਈ ਤੇ ਅਲਾ ਜੀ ਤਿਨਾਂ ਨੂੰ ਉਹਨੇ ਕਤਸੀਹ ਦੇ ਕਰਕੇ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਝੀ ਕਰਕੇ ਭਾਈ ਤੇ ਅਲਾ ਜੀ ਨੂੰ ਦੇਗ ਵਿੱਚ ਉਬਾਲ ਕੇ ਭਾਈ ਸਤੀ ਦਾਸ ਜੀ ਨੂੰ ਰੋਹ ਵਿੱਚ ਲਪੇਟ ਕੇ ਅਗ ਲਾ ਕੇ ਸ਼ਹੀਦ ਕੀਤਾ ਗਿਆ ਅਤੇ ਅਜ ਦੇ ਦਿਨ ਮਾਘ ਸਦੀ 5 ਸੰਮਤ 1732 ਬਿਕਰਮੀ ਮੁਤਾਬਕ ਸਾਲ ਈਸਵੀ 1675 ਨੂੰ ਦਿੱਲੀ ਚਾਂਦਨੀ ਚੌਕ ਵਿਖੇ ਚਿੱਟੇ ਦਿਨ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜੀ ਦਾ ਅਸੀਸ ਧੜ ਨਾਲੋਂ ਵੱਖਰਾ ਕਰਕੇ ਤੇ ਸੱਚੇ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ ਗਿਆ ਪਰ ਇਹ ਸ਼ਹਾਦਤ ਕੋਈ ਯਾਰ ਜੋਰੂ ਜ਼ਮੀਨ ਵਾਸਤੇ ਨਹੀਂ ਸੀ ਸੱਚੇ ਪਾਤਸ਼ਾਹ ਮਹਾਰਾਜੀ ਨੇ ਜੋ ਉਪਦੇਸ਼ ਦਿੱਤਾ ਸਾਡੇ ਗੁਰੂ ਸਾਹਿਬਾਨ ਜੀ ਨੇ ਭੈ ਕਾਹੂ ਕਉ ਦੇਤ ਨਹਿ ਨਹਿ ਭੈ ਮਾਨਤਿਆਨ ਜਿੱਥੇ ਸਤਿਗੁਰਾਂ ਨੇ ਇਹ ਸੰਦੇਸ਼ ਦਿੱਤਾ ਕਿ ਸਿੱਖ ਕੌਮ ਇੱਕ ਵੱਖਰੀ ਕੌਮ ਹੈ ਇਹ ਕਿਸੇ ਕੌਮ ਦਾ ਹਿੱਸਾ ਨਹੀਂ ਪਰ ਉੱਥੇ ਸਤਿਗੁਰੂ ਜੀ ਨੇ ਮਨੁੱਖੀ ਅਧਿਕਾਰਾਂ ਦੀ ਰੱਖਿਆ ਕਰਦੇ ਹੋਇਆਂ ਦੂਸਰੇ ਧਰਮ ਹਿੰਦੂ ਧਰਮ ਦੀ ਰੱਖਿਆ ਵਾਸਤੇ ਜਨੇਊ ਦੀ ਰੱਖਿਆ ਵਾਸਤੇ ਜਿਸ ਨਾਲ ਵਾ ਵਾਸਤਾ ਕੋਈ ਨਹੀਂ ਸੀ ਪਰ ਉਸ ਧਰਮ ਨੂੰ ਬਚਾਉਣ ਵਾਸਤੇ ਸਤਗੁਰਾਂ ਜੀ ਨੇ ਸ਼ਹਾਦਤ ਪ੍ਰਾਪਤ ਕੀਤੀ ਅਤੇ ਇਹ ਪੂਰਨੇ ਪਾ ਕਰਕੇ ਦਿੱਤੇ ਲਕੀਰਾਂ ਖਿੱਚ ਕੇ ਦਿੱਤੀਆਂ ਕਿ ਧਰਮ ਆਪਣੇ ਵਿੱਚ ਪਰਪੱਕ ਰਹਿਣਾ ਪਰ ਆਪਣੇ ਧਰਮ ਵਿੱਚ ਪਰਪੱਕ ਰਹਿੰਦਿਆਂ ਕਿਸੇ ਦੂਸਰੇ ਧਰਮ ਤੇ ਅਨਿਆਨ ਨਹੀਂ ਕਰਨਾ ਜ਼ੁਲਮ ਨਹੀਂ ਕਰਨਾ ਜ਼ਬਰ ਨਹੀਂ ਕਰਨਾ ਤੇ ਜਿਹੜੀ ਸਿੱਖਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਉਹ ਵੀ ਸਾਡੇ ਸਿੱਖਾਂ ਵਾਸਤੇ ਪੂਰਨੇ ਆ ਇਹ ਕਿਵੇਂ ਡੋਲਣਾ ਨਹੀਂ ਧਰਮ ਵਿੱਚ ਪਰਪੱਕ ਰਹਿਣਾ ਸਿੱਖੀ ਕਿਵੇਂ ਕਿਸਾਂ ਸਵਾਸਾਂ ਨਾਲ ਲਿਭਾਉਣੀ ਆ ਅੱਜ ਤੇ ਦਿਨ ਦਿੱਲੀ ਚਾਂਦਨੀ ਚੌਕ ਵਿਖੇ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜੀ ਨੇ ਜਿੱਥੇ ਸਤਿਗੁਰਾਂ ਜੀ ਨੂੰ ਹਿੰਦੂ ਦੀ ਚਾਦਰ ਕਹਿ ਕਰਕੇ ਸਤਿਗੁਰਾਂ ਦੀ ਸ਼ਹਾਦਤ ਨੂੰ ਛੋਟਾ ਕੀਤਾ ਜਾਂਦਾ ਦੇ ਦਿੱਤੀ ਚਾਦਰ ਨਹੀਂ ਕਹਿਣਾ ਚਾਹੀਦਾ ਫਿਰ ਜਿਹੜੇ ਹਿੰਦ ਤੋਂ ਹਿੰਦੋਸਤਾਨ ਤੋਂ ਬਾਹਰ ਸਿੱਖ ਵਸਦੇ ਆ ਉਹਨਾਂ ਦੀ ਰੱਖਿਆ ਕੌਣ ਕਰੇਗਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਇੱਕ ਕਵੀ ਦੇ ਵੀ ਬੋਲ ਬੋਲ ਹਨ ਪ੍ਰਗਟ ਭਏ ਗੁਰ ਤੇਗ ਬਹਾਦਰ ਸકલ ਸ੍ਰਿਸ਼ਟ ਪੈ ਚਾਦਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਸ੍ਰਿਸ਼ਟੀ ਦੀ ਚਾਦਰ ਹਨ ਉਹ ਤੇ ਸਮੁੱਚੀ ਕਾਇਨਾਤ ਦੀ ਸਮੂਹ ਜੀਵਾਂ ਦੀ ਰੱਖਿਆ ਕਰਨ ਵਾਲੇ ਹਨ ਤਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜੀ ਦਾ ਗੁਰਸਿੱਖਾਂ ਦਾ ਤਨ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜੀ ਦਾ 350 ਸਾਲਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ 350 ਸਾਲਾ ਗੁਰਿਆਈ ਗੁਰਪੁਰਬ ਸ਼ਤਾਬਦੀ ਦਿਹਾੜੇ ਵਿੱਚ ਮਨਾਇਆ ਜਾ ਰਿਹਾ ਤਿੰਨ ਗੁਰਸਿੱਖਾਂ ਦਾ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਸ਼ਤਾਬਦੀ ਰੂਪ ਵਿੱਚ ਮਨਾਇਆ ਜਾ ਰਿਹਾ ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਵੀ ਸੰਗਤਾਂ ਦੂਰ ਤਰਾਡੇ ਤੋਂ ਨਤ-ਮਸਤਕ ਹੋਣ ਵਾਸਤੇ ਆ ਰਹੀਆਂ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਉਥੇ ਵਿਸ਼ੇਸ਼ ਰੂਪ ਵਿੱਚ ਸਮਾਗਮ ਸ੍ਰੀ ਅਨੰਦਪੁਰ ਸਾਹਿਬ ਵਿਖੇ ਵੀ ਕਰਵਾਏ ਜਾ ਰਹੇ ਹਨ ਆਉ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸ਼ਹਾਦਤ ਤੋਂ ਉਹਨਾਂ ਦੇ ਜੀਵਨ ਤੋਂ ਉਹਨਾਂ ਦੀ ਗੁਰਬਾਣੀ ਅਨੁਸਾਰ ਦਿੱਤੀ ਸਿੱਖਿਆ ਤੋਂ ਸੇਧ ਪ੍ਰਾਪਤ ਕਰਕੇ ਗੁਰੂ ਵਾਲੇ ਬਣਿਏ ਅਮਰਤਾ ਸ਼ਕੀਏ ਸੰਤ ਸਕੀਏ ਆਪਣਾ ਜਨਮ ਸਫਲਾ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ